ਇੱਕ ਉਂਗਲ ਅੰਦਰ
ਮੇਰੇ ਕੋਈ ਸਾਹਿਬ ਆ ਗਏ ਆ, ਕਰਦੇ ਆਏ ਹੈਲੋ ਕਰਦੇ। ਇੱਕ ਆ ਕੋਈ ਸਾਹਿਬ ਉਧਰ ਬੈਠੇ ਆ, ਉਹ ਸੁੱਤਾ ਪਿਆ। ਹੋਰ ਸੁਣਾ, ਬਣਾਉਣੀ ਵੀਡੀਓ? ਇਹ ਆਏ ਕੱਲ ਦੇ, ਕੱਲ ਹੋ ਗਿਆ ਹਨੇਰਾ, ਕੱਲ ਵਲੌਗ ਨਹੀਂ ਬਣਿਆ ਬਾਅਦ ਚ ਯਾਰ, ਤੇ ਫਿਰ ਆਪਾਂ ਅੱਜ ਸ਼ੂਟ ਕਰਤਾ ਹਨਾ।
ਬਣਾ ਲਾ
ਇੱਕ ਬੰਦਾ ਆਉਂਦਾ, ਇੱਕ ਬੰਦਾ ਭੱਜ ਗਿਆ ਸਾਡਾ, ਮੂਰ ਤਾਂ ਭੱਜ ਗਿਆ ਨਾ, ਮੂਰ ਅੱਜ ਆਊਗਾ, ਉਹ ਵੀ ਆਉਂਦਾ
ਵਾਲਾ ਭੱਜ ਉਹ ਆ ਰਿਹਾ ਸਾਨੂੰ ਲੈਣ, ਜੋਤ ਨੂੰ ਲੈਣ ਆ ਰਿਹਾ।
ਅੱਜ, ਉਹ ਤੈਨੂੰ ਲੈਣ ਆ ਰਿਹਾ ਉਹ
ਹੁਣ ਮੈਨੂੰ ਦੇਂਗਾ ਕਿਹੜੀਆਂ ਤਿੰਨ?
ਹੈ।
ਤਿੰਨ ਕਿਹੜੀਆਂ ਦੇਂਗਾ?
ਲੈ ਜਿਹੜੀਆਂ ਮਰਜ਼ੀ ਯਾਰ।
ਇੱਕ ਤਾਂ ਮੈਂ ਸਿਲੈਕਟ ਕਰ ਹੀ ਲਈ ਯਾਰ।
ਕੋਈ ਸਾਹਿਬ ਚੱਲੇ ਆ ਜੀ।
ਕਬੂਤਰ ਵੀ ਵਿਖਾ ਦਈਏ ਤਿੰਨ ਲੈ ਯਾਰ,
ਉੱਤਰ ਰਹਿਣ ਦੇ ਫੋਨ ਨੂੰ ਯਾਰ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ, ਉੱਤੇ ਨਹੀਂ ਵਿਖਾਈ ਦਿੰਦੇ।
ਤਿੰਨ ਲੈ ਕੇ
ਤਿੰਨ ਗਿਫਟ ਕਰਤੇ ਆਪਾਂ ਜੀ,
ਗਿਫਟ ਨਾ ਬੱਚੇ ਕਢਾਉਣ ਦਿੱਤੇ ਗਿਫਟ।
ਤੇ ਗਿਫਟ ਹੀ ਹੋਏ ਬੱਚੇ ਕਰਾਉਣ ਵਾਸਤੇ ਵੀ।
ਆ ਮੋਟਰਸਾਈਕਲ ਜਿੱਤਿਆ ਹੁਣ ਆ ਬੰਦੇ ਮੋਟਰਸਾਈਕਲ ਜਿੱਤਿਆ ਵਿਖਾ।
ਹਾਂ, ਆ ਕੋਈ ਸਾਹਿਬ ਹੁਣ ਆਏ ਆ ਇਹ। ਇਹ ਕਿੱਥੇ ਜਿੱਤਿਆ ਸੀਗਾ?
ਹੁਣ ਗਏ ਮੁੰਡੇ ਨੇ ਜਿੱਤਿਆ ਗੁੜੇ ਪਿੰਡ ਜਿੱਤਿਆ, ਮੂੰਹ ਹੀ ਪਾ ਦੇ
ਦੋ ਹਜ਼ਾਰ ਉੱਨੀ ਚ
ਕੌਣ ਹੁੰਦਾ ਆ ਮੁੰਡੇ ਨੇ ਜਿੱਤਿਆ ਮੋਟਰਸਾਈਕਲ।
ਆ ਮੁੰਡੇ ਜਿੱਤਿਆ ਇਹ ਹਨਾ।
ਹੂੰ
ਕਿੰਨਾ ਕੱਢਿਆ ਫਿਰ?
ਬਹੁਤ ਉੱਡਿਆ ਕਬੂਤਰ, ਪਹਿਲਾ ਨੰਬਰ ਸੀਗਾ।
ਠੀਕ ਆ। ਕਿਹਦੇ ਵੱਲੋਂ ਆ ਇਹ?
ਦੂਜਾ ਲੈ ਲਿਆ ਇਹਦੇ ਤੇ ਪਹਿਲਾ।
ਕਮੇਟੀ ਇਟਲੀ ਵੱਲੋਂ ਆ ਨਾ,
ਏਕਮ ਇਟਲੀ ਗਰੁੱਪ ਸੀਗਾ, ਮਿੰਦਰ ਸਪੇਅਰ ਵੱਲੋਂ ਸੀਗਾ,
ਤੇ ਸਰਜੀਤ ਇਟਲੀ।
ਸਰਜੀਤ ਇਟਲੀ, ਇਹਨਾਂ ਦੋਵਾਂ ਵੱਲੋਂ ਮੋਟਰਸਾਈਕਲ ਸੀਗਾ ਪਹਿਲਾ।
ਠੀਕ ਆ, ਉਹ ਤੁਸੀਂ ਲਿਆਂਦਾ,
ਏਕਮ ਇਟਲੀ ਗਰੁੱਪ ਸੀਗਾ।
ਤੁਸੀਂ ਲਿਆਂਦਾ ਹੈ।
ਹਾਂ
ਠੀਕ ਆ।
ਚਾਹ ਨਾ ਕਰ ਬਾਲਾ ਇੰਨਾ ਲਵੇੜਤਾ, ਲਵੇੜ ਹੀ ਬਾਹਲਾ ਦਿੱਤਾ ਮੀਂਹ ਮੂੰਹ ਕਰਕੇ।
ਹਾਂ, ਲਵੇੜ ਤਾਂ ਨਾ।
ਓਏ ਚੱਲਾਂਗੇ ਲੱਗਾਂਗੇ ਇਹਨੂੰ ਤਾਂ ਇਹ ਵੀ ਯਾਰ ਤੈਨੂੰ ਵਿੱਚ ਨਹੀਂ ਹੈ।
ਤੇ ਹੁਣ ਕਦੋਂ ਮਾਰੇਂਗੇ ਗੇੜਾ? ਹਾਂ ਲੱਗ ਗਏ। ਹੁਣ ਕਦੋਂ ਮਾਰੇਂਗੇ ਗੇੜਾ? ਹੁਣ ਕਦੋਂ ਆਉਂਗੇ?
ਹੁਣ ਆਉਂਗਾ ਮੈਂ ਥੋੜਾ ਜਿਹਾ ਰੁਕ ਕੇ ਦੋ ਕੁ ਮਹੀਨੇ ਚ, ਅਕਤੂਬਰ ਚ, ਦੀਵਾਲੀ ਚ ਹੀ ਆਉਂਗਾ ਚਾਹੇ।
ਆ ਜੀ ਲਾ ਰਾਤ ਲਾ ਜੀ ਉਹਦੀ।
ਹਾਂ ਪਟਾਕੇ ਚਲਾ।
ਚੰਗਾ ਜੀ।
ਚੰਗਾ।
ਇਹਦੀ ਉਹੀ ਗੱਲ ਬਣ ਗਈ ਤਾਂ ਡਰ ਸੀ ਮਿੱਤਰੋ, ਮੀਂਹ ਫੇਰ ਆ ਗਿਆ ਏ, ਵਾਹ ਵਾਹ ਆ ਗਿਆ, ਕਣੀਆਂ ਪਈ ਜਾਂਦੀਆਂ। ਤੇ ਕਬੂਤਰਾਂ ਕਬੂਤਰਾਂ ਬਦਾਮ ਨੂੰ ਪਾਉਣ ਵਾਲੇ ਆ, ਤੇ ਬਦਾਮ ਵੀ ਪਾ ਦਿੰਨੇ ਆ। ਰੋਜ਼ ਹੀ ਆ ਜਾਂਦਾ ਯਾਰ, ਕਬੂਤਰ ਛੱਡਣੇ ਸੀਗੇ, ਵਾਰੀਆਂ ਨਹੀਂ ਬਹਿਣੀਆਂ, ਹਫ਼ਤਾ ਫੇਰ ਹੋ ਜਾਣਾ ਬੰਦ ਪਿਆ ਨੂੰ। ਚਾਰ ਪੰਜ ਦਿਨ ਦਾ ਹੋ ਗਿਆ ਆ ਬੈਠਾ, ਚਾਰ ਪੰਜ ਦਿਨ ਦਾ ਹੋ ਗਿਆ ਬੰਦ ਪਿਆ ਨੂੰ, ਤੇ ਜ਼ਿਆਦਾ ਟਾਈਮ ਹੋ ਜਾਣਾ। ਚਲੋ ਸਾਰਿਆਂ ਨਾਲ ਹੀ ਹਨਾ, ਕੋਈ ਵੀ ਨਹੀਂ ਛੱਡਦਾ ਹਨਾ, ਇਹ ਥੋੜ੍ਹੀ ਆਪਣੇ ਪਿੰਡ ਹੀ ਇਕੱਲਾ ਮੀਂਹ ਪੈਂਦਾ, ਸਾਰੇ ਪੈਂਦਾ ਹਨਾ। ਤੇ ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਹੁਣ ਕਬੂਤਰ ਛੱਡਦੇ ਹੁੰਦੇ ਆ, ਕਿੰਨਾ ਕਿੰਨਾ ਜੋੜੀਆਂ ਲਾਤੀਆਂ, ਕਿੰਨਾ ਕਿੰਨਾ ਨੇ ਬੰਦ ਕਰਤੇ ਆ। ਵੈਸੇ ਜੋੜੀਆਂ ਤਾਂ ਆਪਾਂ ਵੀ ਲਾ ਹੀ ਦਿੱਤੀਆਂ, ਪਰ ਕਿਹੜੇ ਕਿਹੜੇ ਛੱਡਦੇ ਹੁੰਦੇ ਕਬੂਤਰ ਕਮੈਂਟ ਕਰਕੇ ਦੱਸੋ ਜੀ, ਕਿਹੜੇ ਕਿਹੜੇ ਏਰੀਏ 'ਚ ਆ, ਜ਼ਿਲ੍ਹਾ ਦੱਸ ਦਿਓ ਕਮੈਂਟ ਕਰਕੇ, ਪਿੰਡ ਦੱਸ ਦਿਓ ਜੀ।
ਤੇ ਆਪਾਂ ਤਾਂ ਯਾਰ ਵੀਹ ਕਬੂਤਰ ਹੋਰ ਕੱਢਣੇ ਸੀਗੇ ਤੇ ਮੈਨੂੰ ਕਾਹਦੇ ਕੱਢੇ ਜਾਣੇ ਹਨਾ, ਐਤਕੀ ਤਾਂ ਹੀ ਰਹਿਣਗੇ। ਦੇਖੋ ਕੀ ਹਾਲ ਬਣਿਆ ਪਿਆ, ਸ਼ਿਮਲਾ ਹੀ ਬਣਾਇਆ ਪਿਆ ਇਹਦਾ ਯਾਰ। ਅਰੇ ਸ਼ਿਮਲੇ ਜਾਣ ਦੀ ਲੋੜ ਹੀ ਨਹੀਂ, ਚਲਾਈ ਜਾਂਦਾ ਪਰਨਾਲੇ ਦਾ ਰੋਜ਼ ਹੀ। ਆਹ ਪਈ ਜਾਂਦਾ ਮੀਂਹ ਆ। ਤੇ ਚਲੋ ਕੋਈ ਨਾ, ਕਬੂਤਰਾਂ ਦਾ ਦਾਣਾ ਪਾਣੀ ਪਾ ਦਿੰਦੇ ਆ, ਬਦਾਮ ਪਾ ਦਿੰਦੇ ਆ ਹਨਾ। ਇਹ ਵੀ ਵਿਹਲੇ ਤੇ ਆਪਾਂ ਵੀ ਵਿਹਲੇ, ਇਹ ਵੀ ਕਰਨ ਐਸ਼ ਤੇ ਆਪਾਂ ਵੀ ਕਰ ਗਏ ਐਸ਼। ਤੇ ਰਾਮਾ ਡਾਊਨ ਗਿਆ ਜੀ, ਉਹਨਾਂ ਨੂੰ ਤਿੰਨ ਕਬੂਤਰ ਦਿੱਤੇ ਆ ਬੱਚੇ ਕਢਾਉਣ ਵਾਸਤੇ। ਦੋ ਦਿੱਤੀਆਂ ਮੈਨੂੰ ਕਬੂਤਰੀਆਂ, ਹਾਂ ਦੋ ਕਬੂਤਰੀਆਂ ਦਿੱਤੀਆਂ ਤੇ ਇੱਕ ਕਬੂਤਰ ਦਿੱਤਾ, ਤਿੰਨ ਦੇਤੇ ਜੀ। ਤੇ ਥੋੜ੍ਹੇ ਮਤਲਬ ਦੋਵਾਂ ਤਿੰਨਾਂ ਮਹੀਨੇ ਬਾਅਦ ਆ ਜਾਣਗੇ ਆਪਣੇ ਕੋਲੇ, ਬੱਚੇ ਕਢਾਉਣ ਵਾਸਤੇ ਲੈ ਕੇ ਗਏ ਆ। ਤੇ ਕਹਿੰਦਾ ਬਸ ਜਦੋਂ ਆਂਡੇ ਲਾ ਲਏ, ਆਂਡੇ ਟਾਲ ਕੇ ਤੇ ਦੋ ਝੋਲੀਆਂ ਆਂਡਿਆਂ ਲਵਾ ਕੇ ਤੇ ਛੱਡ ਜਾਂਗੇ। ਮੈਂ ਕਿਹਾ ਚੱਲ ਕੋਈ ਨਾ, ਭਰਾ ਹੀ ਆਪਣੇ ਯਾਰ, ਬਹੁਤ ਸੱਜਣ ਮਿੱਤਰ ਆ ਨਾ, ਬਹੁਤ ਲਿਹਾਜੀ ਬੰਦੇ ਯਾਰ ਉਹ, ਘੈਂਟ ਵੀ ਬਹੁਤ ਆ, ਸਰਾ ਬੰਦੇ ਜਮਾਂ। ਰਾਮਾ ਕੋਲਾ, ਇਕਬਾਲ ਫਿੱਡੇ ਤੇ ਰਾਮਾ ਫਿੱਡੇ ਭਰਾ ਹੀ ਆ ਆਪਣੇ ਉਹ। ਤੇ ਚਲੋ ਪਾਣੀ ਪੂਣੀ ਪਾਉਣੇ ਕਬੂਤਰਾਂ, ਧੋ ਧਾ ਕੇ ਦਾਣੇ ਦੂਣੇ ਪਾਉਣੇ ਆ ਤੇ ਨਾਲੇ ਬਦਾਮ ਨੂੰ ਛਿੱਲ ਕੇ ਤੇ ਪਾਈਏ ਇਹਨਾਂ ਨੂੰ ਟਾਈਮ ਨਾਲ। ਪਾ ਦੇ ਬਦਾਮ ਸਾਰਿਆਂ ਕਬੂਤਰਾਂ ਨੂੰ। ਕਬੂਤਰ ਵੀ ਚੁੱਗ ਗਿਆ ਤੇ ਕਬੂਤਰੀਆਂ ਵੀ ਚੁੱਗ ਗਈਆਂ। ਛੇ ਕਬੂਤਰੀਆਂ, ਛੇ ਆਖੀ ਨਾ, ਹਜੇ ਤਿੰਨ ਕਬੂਤਰ ਤੇ ਇੱਕ ਬੱਚਾ, ਤਿੰਨ ਕਬੂਤਰੀਆਂ, ਸੱਤ। ਚੱਲ ਜਾ ਬਈ, ਆ ਜਾ, ਆ ਜਾ, ਤੂੰ ਹੀ ਆ ਜਾ, ਆ ਜਾ, ਖੜ ਜਾ। ਓਕੇ ਹੋਊਗਾ ਜੀ ਰਿਪੋਰਟਾਂ। ਧੁੱਪ ਜੀ ਨਿਕਲ ਆਈ ਆ ਇੱਧਰ ਥੋੜੀ ਜਿਹੀ, ਬੱਦਲ ਜਿਹਾ ਫੇਰ ਬਣਦਾ ਆਉਂਦਾ ਇਧਰੋਂ। ਲਓ ਜੀ ਮਿੱਤਰੋ, ਕਰਦੇ ਵਲੌਗ the and ਆਪਾਂ। ਤੇ ਬਾਅਦ ਦਾਣਾ ਪਾਣੀ ਪਾਇਆ ਕਬੂਤਰ ਨੂੰ, ਓਕੇ ਆ। ਤੇ ਬਾਕੀ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ। ਤੇ ਅੱਜ ਸੱਚ ਬਾਈ ਚੰਡੀਗੜ੍ਹ ਵਾਲੇ ਵੀ ਆਏ ਸੀਗੇ ਬਾਈ ਕਿੰਦਾ, ਤੇ ਉਹ ਵੀ ਆਪਣੇ ਜਾਨਵਰ ਲੈ ਗਏ ਆ। ਉਹ ਵੀ ਪੰਜ ਉਹ ਲੈ ਗਏ ਆ, ਤਿੰਨ ਰਾਮੇ ਲੈ ਗਏ, ਅੱਠ ਜਾਨਵਰ ਗਏ ਆ ਆਪਣੇ ਕੋਲੋਂ। ਤੇ ਆਪਾਂ ਵਿੱਚ ਨਹੀਂ ਵਿਖਾਏ ਗਏ ਜਾਨਵਰ, ਕੋਈ ਵੀ ਨਹੀਂ ਵਿਖਾਇਆ, ਰਾਮੇ ਵਾਲੇ ਵੀ ਨਹੀਂ ਵਿਖਾਏ ਤੇ ਜਿਹੜੇ ਪੰਜ ਬਾਈ ਲੈ ਗਏ ਉਹ ਵੀ ਨਹੀਂ ਵਿਖਾਏ। ਵਾ ਬੱਚੇ ਕਢਾਉਣ ਵਾਸਤੇ ਲੈ ਗਏ ਵੇ ਆ। ਤੇ ਬਾਕੀ ਵਾ ਆਈ ਜਾਂਦੇ ਹੁਣ ਤਾਂ ਯਾਰ, ਵਾਹਵਾ ਆਇਆ ਕਰਨਗੇ ਕਬੂਤਰਾਂ ਵਾਲੇ। ਹੁਣ ਬਾਈ ਬੂਈ ਤਾਂ ਯਾਰ ਕੈਂਸਲ ਹੀ ਕੰਮ, ਰੋਜ਼ ਮੀਂਹ ਪੈ ਜਾਂਦਾ ਹਨਾ, ਤੇ ਦੂਸਰਾ ਵੀ ਵੇਖੋ, ਇੱਕ ਆਪਾਂ ਛੱਡਣੀ ਤੇਈ ਨੂੰ, ਤੇ ਕੱਲ੍ਹ ਨੂੰ ਨਾ ਆਵੇ ਮੀਂਹ ਯਾਰ, ਕੱਲ੍ਹ ਨੂੰ ਕਬੂਤਰ ਡਾਲਾਂਗੇ ਹਨਾ। ਪੰਜ ਦਿਨ ਹੋ ਗਏ ਕਬੂਤਰ ਬੰਦ ਨੂੰ, ਤੇ ਕੱਲ੍ਹ ਨੂੰ ਛੱਡ ਲਾਂਗੇ, ਬਾਹਰ ਹੀ ਛੱਡਣਾ ਪੈਣਾ ਯਾਰ ਤਿੰਨਾਂ ਚਾਰਾਂ ਦਿਨਾਂ ਦੀ ਬੰਦੀ ਤੇ। ਊਂ ਵਧੀਆ ਗੇੜੇ ਤਾਂ ਸਹੀ ਨਹੀਂ ਬਣਨੇਗੇ, ਕਿਉਂਕਿ ਮੀਂਹ ਪੈ ਜਾਂਦਾ ਰੋਜ਼ ਯਾਰ, ਕਿਵੇਂ ਬਣਾਵੇ ਬੰਦਾ ਹਨਾ। ਤੇ ਹਜੇ ਵੇਖ ਲਓ ਇੱਧਰੋਂ ਬੱਦਲ ਜਿਹਾ ਬਣਦਾ ਆਉਂਦਾ ਫੇਰ, ਇੱਧਰ ਹੀ ਵਾਹ ਬੱਦਲ ਆ। ਕੱਲ੍ਹ ਹਣੀ ਪਰਸੋਂ ਧੁੱਪ ਨਿਕਲੀ ਸੀਗੀ ਤੇ ਮੈਂ ਤਾਂ ਕਿਹਾ ਸੀ ਕਬੂਤਰ ਛੱਡ ਦਗੇ, ਤੇ ਪਰ ਛੱਡੇ ਨਹੀਂ ਗੇ। ਤੇ ਵੇ ਧੁੱਪ ਪੂਰੀ ਨਿਕਲੀ, ਕੋਈ ਬੱਦਲ ਦਾ ਚਾਂਸ ਨਹੀਂ ਸੀਗਾ, ਪਰ ਨੱਬੇ ਪਰਸੈਂਟ ਵੈਦਰ ਨੇ ਦੱਸਿਆ ਸੀਗਾ, ਉਹੀ ਗੱਲ ਹੋ ਗਈ। ਬਾਰਾਂ ਵਜੇ ਦਿਨ ਮੀਂਹ ਬਹੁਤ ਆ ਗਿਆ ਸੀਗਾ ਤੇ ਐਵੇਂ ਕਬੂਤਰ ਗਵਾਉਣੀ ਯਾਰ ਹਨਾ, ਡਿੱਗ ਪਿਆ ਰਾਹ ਰੂ 'ਚ, ਜੇ ਮੀਂਹ ਆ ਗਿਆ ਗਲੀ ਗੁਲੀ 'ਚ ਡਿੱਗ ਪਿਆ ਕਬੂਤਰ, ਐ ਬਿੱਲੀ ਕੁੱਤੇ ਹੱਥ ਆ ਜਾਣਾ ਤੇ ਜਾਂ ਊਂ ਕਿਸੇ ਨੇ ਚੱਕ ਕੇ ਲੈ ਜਾਣਾ ਹਨਾ। ਮੀਂਹ 'ਚ ਯਾਰ ਵੱਸ ਨਹੀਂ ਚੱਲਦਾ ਕਬੂਤਰਾਂ ਦਾ ਵੀ, ਸਿੱਧੇ ਆਉਣ ਕਿ ਨਾ ਆਉਣ। ਮੀਂਹ ਨਾ ਆਵੇ ਨਾ ਪਵੇ, ਬੱਦਲ ਹੋਵੇ, ਚੱਲ ਉਹ ਕੋਈ ਚੱਕਰ ਨਹੀਂ ਗਾ ਨਾ, ਬੰਦਾ ਬਾਕੀ ਨੀਵੇਂ ਰਹਿਣ ਵਾਲੇ ਛੱਡ ਲਏ, ਇੱਕ ਉੱਚਾ ਰਹਿ ਉਹ ਛੱਡ ਲਿਆ ਨਾ, ਫੇਰ ਤਾਂ ਕੋਈ ਚੱਕਰ ਨਹੀਂ ਗਾ। ਤੇ ਚਲੋ ਕੋਈ ਨਹੀਂ ਯਾਰ, ਕੱਲ੍ਹ ਨੂੰ ਵੇਹਣੇ ਜੇ ਮੀਂਹ ਨਾ ਆਇਆ, ਧੁੱਪ ਧਾਪ ਨਿਕਲੀ ਯਾਰ, ਕੱਲ੍ਹ ਨੂੰ ਛੱਡਾਂਗੇ ਕਬੂਤਰ ਆਪਾਂ, ਛੱਡਾਂਗੇ ਇੱਕ ਅੱਧਾ ਹੀ, ਬਾਹਲੇ ਨਹੀਂ ਛੱਡਦੇ, ਬਹੁਤ ਹੀ ਛੱਡਣਾ ਜਿਹੜਾ ਬਾਈ ਬੂਈ ਛੱਡਾਂਗੇ, ਤੇ ਹੋਰ ਨਹੀਂ ਕਬੂਤਰ ਛੱਡਦੇ ਯਾਰ ਕੋਈ ਵੀ ਆਪਾਂ। ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਤੇ ਆਪਣੇ ਕਰ ਤੋਂ ਦਸ ਕੁ ਹਜ਼ਾਰ ਸਬਸਕ੍ਰਾਈਬਰ ਜਲਦੀ ਜਲਦੀ ਹੈ ਨਾ, ਤੇ ਕਮੈਂਟ ਮੇਰਾ ਬਾਈ ਜ਼ਰੂਰ ਕਰਦਿਆ ਕਰੋ ਯਾਰ, ਕਿੱਥੋਂ ਕਿੱਥੋਂ ਵੇਹਨੇ ਆ ਨਾ। ਤੇ ਬਾਕੀ ਹੁਣ ਪਾਇਆ ਕਰਾਂਗੇ ਰੋਜ਼ ਰੋਜ਼ ਯਾਰ, ਬੱਚੇ ਵੀ ਵਿਖਾਇਆ ਕਰਾਂਗੇ ਹੁਣ ਆਂਡੇ ਉਂਡੇ ਲਾਉਣ ਵਾਲੇ ਕਬੂਤਰ, ਤੇ ਜਿਹੜੇ ਜੋੜੇ ਲਾਏ ਸੀਗੇ ਤੇ ਆਂਡੇ ਉਂਡੇ ਲਾਉਣ ਵਾਲੇ ਆ, ਉਹ ਵੀ ਹੁਣ ਵਿਖਾਇਆ ਕਰਾਂਗੇ। ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ, ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।